ਅਵਾਰਾ ਕੁੱਤਿਆਂ ਦਾ ਆਤੰਕ ਇੱਕ ਵਾਰ ਫਿਰ ਵੇਖਣ ਨੂੰ ਮਿਲਿਆ ਹੈ। 16 ਸਾਲਾ ਕੁੜੀ ਜੋ ਕਿ ਆਪਣੇ ਰਿਸ਼ਤੇਦਾਰਾਂ ਦੇ ਨਾਲ ਹੋਲੀ ਖੇਡ ਰਹੀ ਸੀ ਤੇ ਹੋਲੀ ਖੇਡਦਿਆਂ ਕੁੱਤਿਆਂ ਦੇ ਵੱਲੋਂ ਉਸ ਤੇ ਅਟੈਕ ਕਰ ਦਿੱਤਾ ਜਾਂਦਾ ਹੈ ਤੇ ਬਹੁਤ ਹੀ ਮੁਸ਼ਕਲਾਂ ਦੇ ਨਾਲ ਇਸ ਕੁੜੀ ਦੀ ਜਾਨ ਬਚਾਈ ਗਈ ਹੈ। ਜੀ ਹਾਂ, ਕੁੱਤਿਆਂ ਦੇ ਵੱਲੋਂ ਉਸ ਦੇ ਚਿਹਰੇ ਤੇ ਅਟੈਕ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਕੁੜੀ ਨੂੰ ਸਿਵਲ ਹਸਪਤਾਲ ਦੇ ਵਿੱਚ ਐਡਮਿਟ ਕਰਵਾਇਆ ਗਿਆ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤੇ ਦੱਸਣਯੋਗ ਹੈ ਕਿ ਖੰਨਾ ਦੇ ਵਿੱਚ ਇਹ ਸਾਰੀ ਘਟਨਾ ਵਾਪਰਦੀ ਹੈ।
ते मेरे को कुत्ता खा गया था।
गली वाला कुत्ता या किसी के घर पे रखा था?
नहीं, घर पे नहीं रखा था, गली वाला कुत्ता था, पागल।
अच्छा, हल्का हुआ था कुत्ता?
आहो।
अकेले थे आप?
और।
साथ में कोई नहीं था?
नहीं।
बचे कैसे? किसी ने छुड़वाया फिर आपको?
नहीं, मैं खुद ही छुट्टी से, मैंने उसके ईंट मार दी थी, पत्थर कुत्ते के।
अच्छा।
फिर वो भाग गया था।
ਸਰ, ਇੱਕ ਪੇਸ਼ੈਂਟ ਆਇਆ, ਨੈਣਾ ਨਾਮ ਦਾ ਪੇਸ਼ੈਂਟ ਹੈ, 16 ਸਾਲ ਦੀ ਫੀਮੇਲ ਹੈ। ਉਹ ਹਿਸਟਰੀ ਇਹ ਸੀ ਕਿ ਵੀ ਸਾਨੂੰ ਗਲੀ ਦੇ ਅਵਾਰਾ ਕੁੱਤੇ ਨੇ ਕੱਟ ਲਿਆ ਹੈ ਤੇ ਅਸੀਂ ਜਦੋਂ ਦੇਖਿਆ ਤਾਂ ਉਹਨਾਂ ਦੇ ਰੜੀ ਹੈਗੀ ਆ ਆਪਣੀ ਰਾਈਟ ਸਾਈਡ ਗਲ ਦੇ ਉੱਤੇ ਕਾਫੀ ਬੜਾ ਵੂੰਡ ਹੈ ਤੇ ਨੀ ਦੇ ਉੱਤੇ ਹੈ, ਕਾਫੀ ਜ਼ਿਆਦਾ ਕੱਟਿਆ ਹੈ। ਤੇ ਆਪਾਂ ਉਹਨਾਂ ਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ, ਉਹਨਾਂ ਦੇ ਪੇਰੈਂਟਸ ਦੀ ਵੇਟ ਹੈ। ਫਸਟ ਏਡ ਦੇ ਦਿੱਤੀ ਹੈ ਤੇ ਇੱਕ ਟੀਕਾ ਹੁੰਦਾ ਜਿਹੜਾ ਜ਼ਖਮ ਦੇ ਵਿੱਚ ਲੱਗਦਾ ਹੈ, ਉਹ ਕੰਸੈਂਟ ਤੋਂ ਬਿਨਾਂ ਨਹੀਂ ਲੱਗਦਾ। ਉਹਦੇ ਪੇਰੈਂਟਸ ਦੀ ਵੇਟ ਕਰ ਰਹੇ ਹਾਂ, ਪੇਰੈਂਟਸ ਆ ਜਾਣਗੇ, ਸਾਈਨ ਕਰਕੇ ਆਪਾਂ ਉਹਨਾਂ ਨੂੰ ਇੰਜੈਕਸ਼ਨ ਲਗਾ ਦਾਂਗੇ ਤੇ ਫਰਦਰ ਸਰਜਨ ਦੀ ਓਪੀਨੀਅਨ ਲੈ ਕੇ ਜੇ ਐਡਮਿਟ ਕਰਨਾ ਹੋਊਗਾ ਤਾਂ ਐਡਮਿਟ ਕਰ ਲਾਂਗੇ ਜਾਂ ਆਪਾਂ ਟ੍ਰੀਟਮੈਂਟ ਦੇ ਦਾਂਗੇ। ਕਾਫੀ ਕੱਟਿਆ ਵੈਸੇ ਉਹਦਾ।